ਹੁਣ ਅਸੀਂ ਆਏ ਹਾਂ ਟੋਹਾਣੇ ਦੀ ਬਹੁਤ ਹੀ ਫੇਮਸ ਚਾਹ ਚੂਰੀ ਰੈਸਟੋਰੈਂਟ ਤੇ। ਇਹ ਆਇਆ ਜੀ ਪੀਜ਼ਾ ਆਪਣਾ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਰਾਤ ਦਾ ਟਾਈਮ ਹੈ ਤੇ ਮੈਂ ਤੇ ਜਿੰਦਰ ਆਏ ਆ ਪੇਟ ਪੂਜਾ ਕਰਨ ਵਾਸਤੇ। ਤੇ ਪਹਿਲਾਂ ਅਸੀਂ ਗੋਲ ਗੱਪੇ ਖਾ ਲਏ, ਉਹਦੀ ਵੀਡੀਓ ਨਹੀਂ ਪਾ ਸਕੇ। ਤੇ ਹੁਣ ਅਸੀਂ ਆਏ ਹਾਂ ਟੋਹਾਣੇ ਦੀ ਬਹੁਤ ਹੀ ਫੇਮਸ ਚਾਹ ਚੂਰੀ ਰੈਸਟੋਰੈਂਟ ਤੇ, ਤੇ ਚੱਲਦੇ ਹਾਂ ਅੰਦਰ। ਦੋਸਤੋ, ਅੰਦਰ ਆ ਗਏ ਹਾਂ ਤੇ ਆਪਾਂ ਇੱਥੇ ਆਰਡਰ ਕੀਤਾ ਇੱਕ ਪੀਜ਼ਾ ਮੀਡੀਅਮ ਤੇ ਨਾਲ ਦੋ ਕੋਕ। ਤੇ ਹੁਣ ਵੇਟ ਹੋ ਰਹੀ ਹੈ ਪੀਜ਼ੇ ਦੀ, ਆਂਦਾ ਤੇ ਕਰਦੇ ਹਾਂ ਪੇਟ ਪੂਜਾ। ਤੇ ਹਾਂਜੀ ਦੋਸਤੋ, ਆਪਣਾ ਪੀਜ਼ਾ ਆ ਚੁੱਕਿਆ। ਇਹ ਆਇਆ ਜੀ ਪੀਜ਼ਾ ਆਪਣਾ। ਤੇ ਹੁਣ ਟਾਈਮ ਨਾ ਵੇਸਟ ਕਰਦੇ ਹੋਏ ਚੱਕਦੇ ਹਾਂ ਪੀਜ਼ਾ। ਹਾਂ, ਸਵਾਦ ਹੈ, ਸਵਾਦ ਹੈ। ਤੇ ਹਾਂਜੀ ਦੋਸਤੋ, ਪੇਟ ਪੂਜਾ ਡਨ ਹੋ ਚੁੱਕੀ ਹੈ, ਪੀਜ਼ਾ ਫਿਨਿਸ਼ ਹੋ ਚੁੱਕਿਆ ਆਪਣਾ। ਤੇ ਇਹ ਜਿੰਦਰ, ਕਿੱਦਾਂ ਨਜ਼ਾਰਾ ਆਇਆ? ਤੇ ਹੈਵੀ ਪੀਜ਼ਾ ਸੀ, ਇਸ ਕਰਕੇ ਸਾਨੂੰ ਢਿੱਡ ਭਰ ਗਿਆ ਸਾਡਾ, ਓਵਰਲੋਡਿੰਗ ਹੋ ਗਈ ਹੈ।
ਓਵਰਲੋਡ ਹੋ ਗਿਆ,
ਤੇ ਹੁਣ ਕਰਦੇ ਆਪਾਂ ਪੇਮੈਂਟ ਤੇ ਫਿਰ ਚੱਲਦੇ ਸਿੱਧਾ ਘਰੇ। ਤੇ ਹਾਂਜੀ ਦੋਸਤੋ, ਹੁਣ ਬਾਹਰ ਨਿਕਲ ਚੱਲੇ ਆ ਤੇ ਪੇਮੈਂਟ ਅੱਜ ਕਰ ਛੱਡੀ ਇਹਨੇ ਹੈ। ਇਹ ਬੰਦਾ ਮਿੰਟ 'ਚ ਫੋਨ ਕੱਢ ਦਿੰਦਾ, ਫੋਨ ਪੇ ਕਰ ਛੱਡਦਾ। ਤੇ ਹੁਣ
ਮੈਂ ਬਾਬਾ ਜੀ ਨੋਟ ਫੜਦਾ, ਮੈਨੂੰ ਨੋਟ ਹੀ ਨਹੀਂ ਸਮਝ ਆ ਰਿਹਾ ਫੋਨ 'ਚ, ਸਹੀ ਹੈ।
ਹੈਂ ਇਹ ਕਹਿੰਦਾ ਨੋਟ ਨਹੀਂ ਸਮਝ ਆਉਂਦੇ ਫੋਨ 'ਚ, ਕਹਿੰਦਾ ਪੇਮੈਂਟ ਕਰੋ। ਠੀਕ ਹੈ, ਮੇਰਾ ਚੱਲਦਾ ਨਹੀਂ ਪਿਆ, ਨਹੀਂ ਤੇ ਮੈਂ ਵੀ ਆਨਲਾਈਨ ਕਰ ਦਿੰਦਾ ਹੁੰਦਾ ਵਾ। ਹੁਣ ਅਸੀਂ ਰੁਕੇ ਹਾਂ ਲੈਣ ਵਾਸਤੇ ਇੱਥੋਂ ਲਿਮਕਾ। ਜਿੰਦਰ ਨੇ ਲਿਮਕਾ ਫੜ ਲਿਆ ਤੇ ਹੁਣ ਚੱਲਦੇ ਹਾਂ ਘਰੇ। ਤੇ ਹਾਂਜੀ ਦੋਸਤੋ, ਪੇਟ ਪੂਜਾ ਕਰਕੇ ਘਰੇ ਆ ਗਿਆ ਵਾਂ। ਜਿੰਦਰ ਨੂੰ ਉਹਦੇ ਘਰ ਛੱਡਤਾ ਤੇ ਮੈਂ ਆ ਗਿਆ ਆਪਣੇ ਘਰੇ। ਤੇ ਪੇਟ ਨਾ ਇੱਕਦਮ ਫੁੱਲ ਹੋ ਚੁੱਕਿਆ ਤੇ ਹੁਣ ਇਸ ਕਰਕੇ ਉੱਥੋਂ ਲਿਮਕਾ ਲਿਆ ਸੀ, ਲਿਮਕਾ ਰੱਖਿਆ ਤੇ ਇਹ ਪੀਂਦੇ ਹਾਂ ਤੇ ਥੋੜ੍ਹਾ ਜਿਹਾ ਡਾਈਜੈਸਟ ਹੋਏਗਾ। ਤੇ ਹੁਣ ਕਰਦਾ ਮੈਂ ਆਰਾਮ ਤੇ ਇਸ ਵਲੋਗ ਨੂੰ ਮੈਂ ਇੱਥੇ ਹੀ ਐਂਡ ਕਰਦਾ ਵਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much, good night.